ਧਾਰ ਵਿੱਚ ਨਾ ਰਹਿਣਾ ਦੋ, ਕਿਉਂਕਿ ਮੈਂ ਅਕਾਲ ਪੁਰਖ ਹਾਂ, ਮੈਂ ਇੱਕ ਹਾਂ ਔਰ ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਬਣਾਉਣ ਵਾਸਤੇ ਆਇਆ। ਕਿਤੇ ਦੋ ਧਾਰਾਂ ਦੇ ਵਿੱਚ ਵੰਡੇ ਨਾ ਰਹਿ ਜਾਇਓ, ਸਿਰਫ ਤੇ ਸਿਰਫ ਮੇਰੇ ਹੋ ਜਾਇਓ। ਦੋਰਾਹਾ ਕਹੇ ਜਨ ਭਗਤੋ, ਜਗਤ ਧਾਰ ਵਿੱਚ ਨਾ ਰਹਿਣਾ ਦੋ। ਦੁਆ ਏਕਾ ਰੂਪ, ਦੁਆ ਏਕਾ ਏਕਾ ਰੂਪ ਸਮਾਈਆ। ਤੁਰ ਸੰਦੇਸ਼ਾ ਨਾ ਨਰੇਸ਼ਾ ਸੁਣੋ ਅਗਮਾ ਸੋ। ਮੈਂ ਤੁਰ ਦਾ ਨਰੇਸ਼, ਤੁਰ ਦਾ ਸੰਦੇਸ਼ ਆਪ ਜੀ ਨੂੰ ਸੁਣਾਉਣ ਵਾਸਤੇ ਆਇਆ, ਉਹਨੂੰ ਸੁਣ ਲਿਓ। ਕੌਣ ਕਹਿ ਰਿਹਾ? ਸੋ ਪੁਰਖ ਨਿਰੰਜਨ ਆਪ ਦਰੜਾਈਆ। ਮੈਂ ਉਹ ਪੁਰਖ ਨਿਰੰਜਨ ਹਾਂ ਜਿਸ ਦੀ ਉਡੀਕ ਕੀਤੀ ਜਾ ਜਾ ਰਹੀ ਸੀ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਲੈ ਕੇ। ਉਹ ਮੈਂ ਹੁਣ ਆਪਣਾ ਹੁਕਮ ਸੰਦੇਸ਼ ਸੁਣਾ ਰਿਹਾ। ਹੁਕਮ ਕੀ ਆ ਕਿ ਐ ਜਨ ਭਗਤੋ, ਦੋ ਧਾਰਾਂ ਦੇ ਵਿੱਚ ਵੰਡੇ ਨਾ ਰਹਿ ਜਾਇਓ, ਸਿਰਫ ਤੇ ਸਿਰਫ ਮੇਰੇ ਹੋ ਜਾਇਓ, ਅਕਾਲ ਪੁਰਖ ਦੇ ਹੋ ਜਾਇਓ। ਆਤਮ ਧਾਰ ਨਿਰਗੁਣ ਸਾਰੇ ਜਾਓ ਹੋ। ਕੀ ਆਖਿਆ ਪਰਮਾਤਮਾ ਨੇ? ਉਹਨੇ ਆਪਣੇ ਹੁਕਮ ਦੇ ਵਿੱਚ, ਵਿੱਚ ਕੀ ਆਖਿਆ ਕਿ ਸਾਰੇ ਆਤਮ ਧਾਰ ਨਿਰਗੁਣ ਹੋ ਕੇ ਮੈਨੂੰ ਮਿਲਿਓ। ਤੁਸੀਂ ਨਿਰਗੁਣ ਹੋ, ਮੈਂ ਵੀ ਨਿਰਗੁਣ ਹਾਂ। ਹਾ ਹਾ ਟਿੱਪੀ ਆਪਣਾ ਰੰਗ ਵਿਖਾਈਆ। ਤੁਸੀਂ ਹੰਗ ਹੋ, ਮੇਰੀ ਟਿੱਪੀ ਤੁਹਾਡੇ ਉੱਤੇ ਲੱਗੀ ਹੋਈ ਹੈ, ਮੈਂ ਤੁਹਾਨੂੰ ਆਪਣੇ ਅੰਦਰ ਵਸ ਕੀਤਾ ਹੋਇਆ। ਮੇਰੀ ਹਾਜ਼ਰੀ ਨੂੰ ਮਨਜ਼ੂਰ ਸਮਝਿਓ, ਨਿਰਗੁਣ ਹੋ ਕੇ ਮੈਨੂੰ ਨਿਰਗੁਣ ਹੋ ਕੇ ਮਿਲ ਲਿਓ। ਬਿਨਾ ਪੁਰਖ ਅਕਾਲ ਦੂਸਰ ਇਸ਼ਟ ਨ ਦਿਸੇ ਕੋ। ਤੁਸੀਂ ਸਿਰਫ ਇਸ਼ਟ ਮੰਨਣਾ ਤੇ ਸਿਰਫ ਇੱਕ ਅਕਾਲ ਪੁਰਖ ਦਾ, ਤੁਹਾਨੂੰ ਦੂਸਰਾ ਕੋਈ ਇਸ਼ਟ ਨਜ਼ਰ ਨਹੀਂ ਆਉਣਾ ਚਾਹੀਦਾ। ਬਿਨਾ ਪੁਰਖ ਅਕਾਲ ਦੂਸਰ ਇਸ਼ਟ ਦਿਸੇ ਨਾ ਕੋ, ਸੀਸ ਬਿਨ ਜਗਦੀਸ਼ ਨਾ ਕੋਈ ਨਵਾਈਆ। ਔਰ ਬਿਨਾ ਉਸ ਜਗਦੀਸ਼ ਕਿਹਨੂੰ ਕਹਿੰਦੇ? ਜਿਹੜੇ ਸਾਰੇ ਜੱਗ ਦਾ ਈਸ਼ਵਰ ਹੋਵੇ, ਸਾਰੇ ਜਗਤ ਦੀ ਰਚਨਹਾਰਾ ਹੋਵੇ, ਪਾਲਣ ਕਰਨ ਵਾਲਾ ਹੋਵੇ। ਪਰਮਾਤਮਾ ਫਰਮਾਨ ਕਰਦੇ ਨੇ ਤੇ ਸੀਸ ਝੁਕਾਇਓ ਤੇ ਸਿਰਫ ਉਹਨੂੰ ਹੀ ਝੁਕਾਇਓ। ਪਾਰ ਬ੍ਰਹਮ ਬ੍ਰਹਮ ਮੇਲ ਮਿਲਾਓ, ਸੱਚ ਮੁਹੱਬਤ ਮੋਹ। ਤੁਸੀਂ ਮੁਹੱਬਤ ਕਿਹਦੇ ਕਿਹਦੇ ਨਾਲ ਕਰਨੀ ਹੈ? ਐ ਬ੍ਰਹਮ, ਉਸ ਪਾਰ ਬ੍ਰਹਮ ਦੇ ਨਾਲ। ਵਿਕਾਰ ਹੰਕਾਰ ਜਗਤ ਨਾ ਕੋਈ ਜਣਾਈਆ। ਅੰਮ੍ਰਿਤ ਰਸ ਬੂੰਦ ਸਵਾਤੀ ਨਿੱਜਰ ਚਿਰਨਾ ਕਵਲ ਨਾਭੀ ਲੈਣਾ ਚੋ। ਤੁਹਾਨੂੰ ਬਾਹਰਲੇ ਅੰਮ੍ਰਿਤਾਂ ਦੀ ਲੋੜ ਨਹੀਂ, ਮੈਂ ਬਖਸ਼ਿਸ਼ ਕਰਾਂਗਾ, ਮੈਂ ਤੁਹਾਡੀ ਨਾਭੀ ਦੇ ਵਿੱਚੋਂ ਤੁਹਾਨੂੰ ਖੁਦ ਅੰਮ੍ਰਿਤ ਦੇਵਾਂਗਾ। ਅੰਮ੍ਰਿਤ ਵੀ ਐਸਾ ਦੇਵਾਂਗਾ ਕਿ ਮੈਂ ਮੀਂਹ ਵਰਸਾ ਦਿਆਂਗਾ ਅੰਮ੍ਰਿਤ ਦੇ। ਲੋਇਣ ਆਪਣਾ ਆਪ ਖੁਲਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਮਾਲਕ ਇੱਕ ਖਵਾਈਆ। ਥੋੜਾ ਲਾਈਨਾਂ ਅੱਗੇ ਛੱਡ ਕੇ ਬਹੁਤ ਜ਼ਰੂਰੀ ਲਾਈਨਾਂ ਆਪ ਜੀ ਦੇ ਨਾਲ ਜੋ ਸਾਂਝੀਆਂ ਕਰਨੀਆਂ ਉਹ ਕਰਾਂਗਾ।
ਇਸ ਹਰਬਾਣੀ ਨੂੰ ਜਿਸ ਦੇ ਅੱਗੇ ਅਵਤਾਰ ਪੈਗੰਬਰ ਗੁਰੂ ਹੋਏ ਪੇਸ਼। ਇਸ ਹਰਬਾਣੀ ਦਾ ਲਖਾਇਤਾ ਕੌਣ ਹੈ, ਲਿਖਣਹਾਰ ਕੌਣ ਹੈ? ਜਿਸ ਦੇ ਅੱਗੇ ਗੁਰੂ ਪੀਰ ਪੈਗੰਬਰ ਅਵਤਾਰ ਪੇਸ਼ ਹੋਏ। ਪੇਸ਼ਿਨ ਗੋਈਆਂ ਆਪਣੇ ਹੱਥ ਉਠਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਸਾਚਾ ਦੇਵਨ ਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਦੋਰਾਹਾ ਕਹੇ ਜਨ ਭਗਤੋ, ਦੀਨ ਦੁਨੀ ਦੀ ਤੱਕ ਲਓ ਦੋਹਰੀ ਧਾਰ। ਇਹ ਦੁਨੀਆ ਸਾਰੀ ਦੋਹਰੀ ਧਾਰ ਦੇ ਵਿੱਚ ਫਸੀ ਹੋਈ ਆ, ਪਰ ਤੁਸੀਂ ਇਹ ਤੱਕ ਲਓ, ਤੁਸੀਂ ਦੋਹਰੀ ਧਾਰ ਦੇ ਵਿੱਚ ਨਾ ਫਸਿਓ। ਧਰਮ ਵਿੱਚ ਨਾ ਕੋਈ ਸਮਾਈਆ, ਜੋ ਸੰਦੇਸ਼ਾ ਦੇ ਕੇ ਗਏ ਪੈਗੰਬਰ ਗੁਰ ਅਵਤਾਰ, ਅਵਤਰੀ ਹੋ ਕੇ ਮਾਤ ਦਰੜਾਈਆ। ਜਿਹੜਾ ਸੰਦੇਸ਼ਾ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਅਵਤਰੀ ਹੋ ਕੇ ਇਸ ਮਾਤ ਲੋਕ ਦੇ ਉੱਤੇ ਦੱਸਿਆ, ਉਹਦੇ ਬਾਰੇ ਕੀ ਦੱਸਿਆ, ਉਹ ਕੌਣ ਹੈ? ਨੌ ਖੰਡ ਪ੍ਰਿਥਵੀ ਸੱਤ ਦੀਪ ਰਿਹਾ ਵਿਚਾਰ। ਉਸ ਗੱਲ ਨੂੰ ਨੌ ਖੰਡ ਦੀਪ ਸੱਤ ਦੀਪ ਵਿਚਾਰ ਰਹੇ ਨੇ। ਵਿਚਰਨ ਦੀ ਲੋੜ ਰਹੇ ਨਾ ਰਾਈਆ, ਜਿਸ ਨੂੰ ਮੰਨਣਾ ਸਭ ਨੇ ਕਲ ਕਲਕੀ ਅਵਤਾਰ। ਕਿਹਦੇ ਬਾਰੇ ਪੇਸ਼ੀਨ ਗੋਈਆਂ ਦਿੱਤੀਆਂ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ, ਜਿਸ ਨੂੰ ਸਾਰਿਆਂ ਨੇ ਕਲਕੀ ਅਵਤਾਰ ਮੰਨਣਾ। ਨੇਕਲੰਕਾ ਡੰਕ ਵਜਾਈਆ, ਉਹ ਨੇਕਲੰਕ ਹੋ ਕੇ ਨਿਸ਼ਕਲੰਕ ਹੋ ਕੇ ਇਸ ਧਰਤੀ ਦੇ ਉੱਤੇ ਆਪਣਾ ਡੰਕ ਵਜਾਏਗਾ। ਇਮਾਮ ਇਮਾਮਾ ਹੋ ਸਿਕਦਾਰ, ਉਹ ਇਮਾਮਾਂ ਦਾ ਵੀ ਇਮਾਮ ਹੋ ਕੇ ਇਸ ਮਾਤ ਲੋਕ ਦੇ ਉੱਤੇ ਆਪਣੀ ਸਿਕਦਾਰੀ ਨੂੰ ਕਾਇਮ ਕਰੇਗਾ। ਹੁਕਮ ਸੰਦੇਸ਼ਾ ਦੇਵੇ ਤੁਰ ਦਰਗਾਹੀਆ। ਸੋ ਉਹ ਤੁਰ ਦਰਗਾਹੀ ਆਪਣਾ ਹੁਕਮ ਦੇ ਕੀ ਦੇ ਰਹੇ ਨੇ ਕਿ ਸਾਰੀ ਧਰਤੀ ਦੇ ਜੀਵੋ ਇੱਕ ਹੋ ਜਾਓ, ਤੁਸੀਂ ਦੋ ਧਾਰਾਂ ਦੇ ਵਿੱਚ ਨਾ ਰਹਿਓ। ਮੈਂ ਇੱਕ ਦੀ ਧਾਰ ਇਸ ਮਾਤ ਲੋਕ ਦੇ ਉੱਤੇ ਪ੍ਰਗਟ ਕਰਨ ਵਾਸਤੇ ਆ ਗਿਆ। ਔਰ ਮੈਂ ਹੈ ਕੌਣ? ਮੈਂ ਅਕਾਲ ਪੁਰਖ ਹਾਂ। ਮੈਂ ਆਪਣੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਲਾ ਕੇ ਇਹਨਾਂ ਵਿਹਾਰਾਂ ਸਾਰਿਆਂ ਨੂੰ ਨਿਹਕਲੰਕ ਦਾ ਰੂਪ ਕਰਕੇ ਇਸ ਮਾਤ ਲੋਕ ਦੇ ਉੱਤੇ ਕਰ ਰਿਹਾ। ਮੇਰੇ ਹੋ ਜਾਇਓ, ਦੂਸਰੀ ਧਾਰ ਦੇ ਵਿੱਚ ਕਿਤੇ ਵੰਡੇ ਨਾ ਰਹਿ ਜਾਇਓ। ਸੋ ਇੰਨੀ ਹੀ ਹਰਬਾਣੀ ਨਾਲ ਆਪ ਸਰਬੱਤ ਸੰਗਤ ਪਾਸੋਂ ਮਾਫੀ ਦਾ ਜਾਚਕ ਹਾਂ। ਵਿਚਾਰ ਕਰਦਿਆਂ ਵੱਧ ਘੱਟ ਬੋਲਿਆ ਗਿਆ ਹੋਣਾ, ਸੋ ਸਰਬੱਤ ਸੰਗਤ ਔਰ ਹਜੂਰ ਸ਼ਹਿਨਸ਼ਾਹ ਜੀ ਮੈਨੂੰ ਮਾਫ ਕਰਨ। ਆਓ ਪੰਜਾਂ ਜੈਕਾਰਿਆਂ ਦਾ ਸਾਥ ਦਿਓ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।